ਹਾਂਜੀ, ਆਹ ਨੌਜਵਾਨ ਇੱਕ ਸਾਡਾ ਪੈਦਲ ਯਾਤਰਾ ਜਾ ਰਿਹਾ ਪੰਜ ਤਖਤ ਸਾਹਿਬਾਂ ਦੀ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਹਜੂਰ ਸਾਹਿਬ, ਸ਼੍ਰੀ ਪਟਨਾ ਸਾਹਿਬ। ਬਾਈ ਦੀ ਆਈਡੀ ਦੇਸੀ 1313 ਤੇ ਬਾਈ ਵੀ ਜਾਣ ਪਛਾਣ ਦਾ ਹੀ ਨਿਕਲ ਗਿਆ। ਬਾਈ ਕਹਿੰਦਾ ਵੀਡੀਓ ਦੇਖਦੇ ਆ ਤੇ ਬਾਈ ਨਾਲ ਗੱਲਬਾਤ ਕਰਦੇ। ਬਾਈ ਰੁਕਿਓ। ਹੋਰ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ?
ਵਧੀਆ ਬਾਈ, ਚੜ੍ਹਦੀ ਕਲਾ। ਹੋਰ ਕਾਇਮ ਹੋ?
ਕਿਰਪਾ ਜੀ ਤੁਹਾਡੀ, ਮਾਲਕ ਦੀ ਕਿਰਪਾ ਜੀ।
ਬਾਈ ਕਿਹੜਾ ਪਿੰਡ ਆ, ਜ਼ਿਲ੍ਹਾ?
ਗੋਸਲਾ ਪਿੰਡ ਆ ਵੀਰੇ, ਜ਼ਿਲ੍ਹਾ ਲੁਧਿਆਣਾ, ਰਾੜਾ ਸਾਹਿਬ ਦੇ ਨੀਅਰ ਜੀ।
ਕਦੋਂ ਤੋਂ ਬਾਈ ਇਹ ਚੱਲੇ ਸੀ ਤੁਸੀਂ?
ਮੈਂ ਵੀਰੇ ਆਪਣੇ 19 ਤਰੀਕ ਦਾ ਚੱਲਿਆ ਹੋਇਆ, ਮੰਨ ਲਓ ਵੀ ਆਪ ਨੂੰ ਮੰਥ ਹੋ ਜਾਊਗਾ।
19 ਦਸੰਬਰ ਤੋਂ।
ਹਾਂ ਵੀਰੇ, ਦੋ ਦੀ ਕਰ ਲਈ, ਹੁਣ ਤੀਜੇ ਚੱਲੇ ਆ।
ਕਿੰਨੇ ਤਖਤ ਸਾਹਿਬ ਦੀ ਯਾਤਰਾ ਕਰ ਲਈ? ਤੀਜੇ ਚੱਲੇ ਆ।
ਹਾਂਜੀ, ਅਨੰਦਪੁਰ ਸਾਹਿਬ ਚੱਲੇ ਆ ਵੀਰੇ।
ਹੁਣ ਕਿੱਧਰ? ਅਨੰਦਪੁਰ ਸਾਹਿਬ। ਤੇ ਉਸ ਤੋਂ ਬਾਅਦ ਬਾਈ?
ਉਸ ਤੋਂ ਬਾਅਦ ਮੈਂ ਮੁੜ ਕੇ ਚਮਕੌਰ ਸਾਹਿਬ ਆਉਣਾ, ਚਮਕੌਰ ਸਾਹਿਬ ਤੋਂ ਫਿਰ ਆਪਣੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਫਿਰ ਅੱਗੇ ਜਾਵਾਂਗੇ ਆਪਾਂ, ਦੇਖਦੇ ਹਾਂ।
ਓਕੇ ਬਾਈ, ਕਿਵੇਂ ਰਿਸਪੌਂਸ ਮਿਲਿਆ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਜਾਣੀ ਦੀ ਆਪਣੇ ਸੰਗਤ ਇੰਨਾ ਪਿਆਰ ਦੇ ਰਹੀ ਆ, ਪੁੱਛੋ ਨਾ ਜੀ ਕੁਛ, ਬਸ ਕਿਰਪਾ ਜੀ ਮਾਲਕ ਦੀ, ਉਹੀ ਰੱਖਣ ਵਾਲਾ, ਉਹੀ ਕੁਦਰਤ ਦੇ ਕੰਮ।
ਅੱਛਾ ਬਾਈ। ਤੇ ਸੌਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ?
ਸੌਣ ਦਾ ਵੀਰੇ, ਖਾਣ ਦਾ ਢਾਬੇ ਤੇ ਸੌਣ ਦਾ, ਸਲੀਪਿੰਗ ਬੈਗ, ਟੈਂਟ, ਬੈਂਕ ਚਾਰਜਿੰਗ, ਸਭ ਕੁਛ, ਸੋਲਰ ਸਭ ਕੁਛ ਆ ਮੇਰੇ ਕੋਲ ਵੀਰੇ, ਸਾਰਾ ਕੁਛ ਦਿੱਤੀ ਹੈ।
ਅੱਛਾ। ਅੱਛਾ ਬਾਈ। ਤੇ ਆਹ ਟੈਂਟ ਆ ਬਾਈ ਦਾ ਹੈ?
ਹਾਂ, ਇਹ ਮੈਟ ਆ ਵੀਰੇ, ਇਹਦੇ ਵਿੱਚ ਬੈਗ ਦੇ ਸਲੀਪਿੰਗ ਬੈਗ ਆ।
ਅੱਛਾ ਬਾਈ, ਪੈਣ ਦਾ ਸਾਰਾ ਪ੍ਰਬੰਧ ਆ ਹੈ।
ਹਾਂਜੀ ਹਾਂਜੀ। ਹਾਂ, ਉਹ ਸਲੀਪਿੰਗ ਬੈਗ ਵੀਰੇ ਜਾਣੀ ਦੀ ਮਾਈਨਸ ਆਪਾਂ 10 ਡਿਗਰੀ ਦੇ ਵਿੱਚ ਪਾ ਸਕਦੇ ਹਾਂ, ਜਾਣੀ ਦੀ ਮੈਨੂੰ ਰਾਤ ਠੰਡ ਨਹੀਂ ਲੱਗੀ ਹੈਗੀ, ਮੈਂ ਇੱਥੇ ਨੀਲੋ ਦੇ ਪੁਲ 'ਤੇ ਹੀ ਸੁੱਤਾ ਸੀਗਾ ਰਾਤ।
ਅੱਛਾ ਬਾਈ।
ਹਾਂਜੀ ਹਾਂਜੀ ਵੀਰੇ।
ਤੇ ਕੋਈ ਬਾਈ ਰਿਸਕ ਤਾਂ ਨਹੀਂ ਹੈਗਾ, ਜਿਵੇਂ ਕੋਈ ਰਿਸਕ ਹੁੰਦਾ ਬੰਦੇ ਨੂੰ, ਇਕੱਲਾ ਬੰਦਾ ਹਨਾ, ਕੋਈ ਵਾਰਦਾਤ ਹੋਈ ਹੋਵੇ, ਕਿਉਂਕਿ ਅੱਜ ਦੇ ਟਾਈਮ ਪੰਜਾਬ ਦੇ ਵਿੱਚ ਚੋਰੀਆਂ ਠੱਗੀਆਂ ਹੋ ਰਹੀ ਆ।
ਨਾ ਨਾ, ਕੋਈ ਚੱਕਰ ਨਹੀਂ, ਕਿਰਪਾ ਮਾਲਕ ਦੀ ਸਾਰੇ। ਨਹੀਂ ਨਹੀਂ ਨਹੀਂ, ਕੋਈ ਰਿਸਕ ਨਹੀਂ, ਨਾ ਨਾ ਨਾ। ਹਾਂ, ਵੈਸੇ ਸੇਫਟੀ ਜ਼ਰੂਰੀ ਆ ਵੀਰੇ ਆਪਦੀ, ਹਨਾ।
ਬਿਲਕੁਲ।
ਰਾਤ ਮੈਂ ਗੁਰਦੁਆਰੇ ਰਾਤ ਕੱਟਣੀ ਸੀਗੀ, ਉਹਨਾਂ ਨੇ ਚਲੋ ਮੈਨੂੰ ਜਵਾਬ ਦਿੱਤਾ, ਫਿਰ ਮੈਂ ਅੱਗੇ ਆ ਗਿਆ। ਚਲੋ ਕੋਈ ਗੱਲ।
ਕਿਹੜੇ ਗੁਰਦੁਆਰੇ?
ਜਿਹੜਾ ਆਪਣੇ ਆਹ ਆਪਣੇ ਨੀਲੋ ਦੇ ਪੁਲ ਦੇ ਉੱਤੇ, ਪਹਿਲਾਂ ਮੈਂ ਕਟਾਣਾ ਸਾਹਿਬ ਕੱਟਣੀ ਸੀ, ਉੱਥੇ ਮੈਂ ਗਿਆ ਨਹੀਂ ਹੈਗਾ।
ਕਟਾਣਾ ਸਾਹਿਬ? ਅੱਛਾ।
ਫਿਰ ਮੈਂ ਕਿਹਾ ਚਲੋ ਦਿਨ ਖੜਾ ਜਿਹਾ, ਅੱਗੇ ਚੱਲਦੇ ਹਾਂ, ਜਿਹੜੇ ਨਾਲ ਹੀ ਗੁਰਦੁਆਰਾ।
ਡੇਰਾ, ਹਾਂ ਇਹ ਗੁਰਦੁਆਰਾ ਸਾਹਿਬ ਆ ਉਹ ਵੀ।
ਹਾਂ, ਤੇ ਉੱਥੇ ਹੀ ਮੈਂ ਗੱਲਬਾਤ ਕੀਤੀ ਸੀ, ਉਹ ਬਾਬਾ ਜੀ ਕਹਿੰਦੇ ਇੱਥੇ ਬਾਹਰ ਹੀ ਪੈ ਜਾਓ ਤੁਸੀਂ ਟੈਂਟ ਲਾ ਕੇ।
ਅੱਛਾ।
ਮੈਂ ਕਿਹਾ ਯਾਰ ਬਾਹਰੇ ਉਹ ਦਰਬਾਰ ਸਾਹਿਬ ਦੇ ਮੂਹਰੇ ਹੀ ਪਾਉਂਦੇ ਸੀ ਮੈਨੂੰ, ਮੈਂ ਕਿਹਾ ਉੱਥੇ ਚੰਗਾ ਨਹੀਂ ਲੱਗਦਾ ਯਾਰ ਰਾਤ ਨੂੰ ਬੰਦਾ ਪਿਆ ਹਨਾ।
ਓਕੇ ਬਾਈ। ਹਾਂ ਬਾਈ।
ਫਿਰ ਮੈਂ ਅੱਗੇ ਆ ਕੇ ਇੱਥੇ ਟੈਂਟ ਲਾ ਲਿਆ ਸੀ ਆਪਦਾ।
ਓਕੇ ਬਾਈ।
ਹਾਂਜੀ ਵੀਰੇ।
ਤੇ ਬਾਈ ਯਾਤਰਾ ਕੱਢ ਰਿਹਾ ਤੇ ਬਾਈ ਜਾਣ ਪਛਾਣ ਦਾ ਹੀ, ਬਾਈ ਕਹਿੰਦਾ ਵੀਡੀਓ ਦੇਖਦੇ ਸੀ ਤੇ ਵਧੀਆ ਲੱਗਿਆ, ਕਿਉਂਕਿ ਨੌਜਵਾਨ ਆ ਬਾਈ ਵਿਚਾਰਾ, ਪੈਦਲ ਯਾਤਰਾ, ਖਾਸ ਕਰਕੇ ਪੈਦਲ ਯਾਤਰਾ ਕੱਢਣੀ ਬਹੁਤ ਔਖੀ ਆ।
ਹਾਂਜੀ। ਹਾਂ
ਮੈਂ ਬਾਈ ਨੂੰ ਪੁੱਛਿਆ ਵੀ, ਮੈਂ ਕਿਹਾ ਬਾਈ ਕੋਈ ਲਿਫਟ ਵੀ ਲੈਣਾ ਕਿਸੇ ਮੋਟਰਸਾਈਕਲ ਕਾਰ ਦੀ? ਬਾਈ ਕਹਿੰਦਾ ਨਹੀਂ, ਤੁਰ ਕੇ ਹੀ ਜਾਂਦਾ ਜਿੱਥੇ ਵੀ ਜਾਂਦਾ, ਤੇ ਬਹੁਤ ਜਿਗਰਾ ਚਾਹੀਦਾ ਇਹ ਕੰਮ ਲਈ ਵੀ, ਕੋਈ ਸਾਈਕਲ ਜਾਂ।
ਹੂੰ ਹੂੰ ਹੂੰ। ਬਸ ਤੁਹਾਡੀ ਕਿਰਪਾ ਸੰਗਤ ਜੀ, ਤੁਹਾਡੇ ਪਿਆਰ ਸਤਿਕਾਰ ਨਾਲ ਹੀ ਚੱਲ ਰਹੇ ਆ ਜੀ, ਬਸ ਤੁਹਾਡੀ ਕਿਰਪਾ।
ਵਧੀਆ ਬਾਈ, ਵਧੀਆ ਲੱਗਦਾ ਮੈਨੂੰ।
ਉਹੀ ਆ ਵੀਰੇ ਰੱਖਣ ਵਾਲਾ, ਬਸ ਵਾਹਿਗੁਰੂ ਵਾਹਿਗੁਰੂ।
ਲੱਗਦਾ ਬਾਈ ਜਦੋਂ ਪੰਜ ਸਾਹਿਬ ਤਖਤਾਂ ਦੀ ਯਾਤਰਾ ਕਰ ਸੰਪੂਰਨ ਕਰ ਲਵੇਗਾ ਬਾਈ, ਬਾਈ ਅੰਮ੍ਰਿਤਧਾਰੀ ਹੋ ਜਾਵੇਗਾ ਨਾ ਕਿ ਨਹੀਂ?
ਹਾਂਜੀ, ਬਸ ਵੀਰੇ ਹੋ ਜਾਂਗੇ, ਹੋ ਜਾਂਗੇ।
ਹੈ
ਇਹ ਵੀ ਨਹੀਂ ਪਤਾ ਪਹਿਲਾਂ ਹੀ ਹੋ ਜਾਈਏ, ਕਿਰਪਾ ਹੋ ਜਾਵੇ, ਇਹ ਨਹੀਂ ਪਤਾ ਪਹਿਲਾਂ ਹੋ ਜਾਈਏ, ਬਸ ਕਿਰਪਾ ਹੋ ਜਾਵੇ ਮਾਲਕ ਦੀ।
ਹਨਾ। ਤੇ ਬਾਈ ਕੋਈ ਨਸ਼ੇ ਜਿਹੜੇ ਕਰਦੇ ਨੇ ਨੌਜਵਾਨ, ਉਹਨਾਂ ਪ੍ਰਤੀ ਕੋਈ ਮੈਸੇਜ?
ਬਾਈ ਮੈਸੇਜ ਇਹੀ ਆ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਗੁਰੂ ਘਰ ਨਾਲ ਜੁੜੋ। ਆ ਜਦੋਂ ਆਪਣੇ ਅੰਮ੍ਰਿਤਪਾਲ ਬਾਈ ਆਇਆ ਸੀਗਾ, ਲੋਕ ਸਾਰੇ ਚਿੱਟਾ ਚੁੱਟਾ ਛੱਡ ਗਏ ਸੀਗੇ। ਫੇਰ ਸਰਕਾਰਾਂ ਨੇ ਲਾਉਣ ਲਾਤੇ ਲੋਕ, ਹਨਾ। ਬਸ ਤੁਸੀਂ ਬਸ ਵੱਧ ਤੋਂ ਵੱਧ ਗੁਰਬਾਣੀ ਨਾਲ ਪਿਆਰ ਕਰੋ ਤੇ ਬਸ ਆਪਣੇ ਜੋ ਵੀ ਆਪਣੇ ਹੈਗੇ ਨੇ ਧਰਮ, ਉਹਨਾਂ ਨਾਲ ਜੁੜੋ ਬਸ। ਧੰਨਵਾਦ ਜੀ ਸਾਰਿਆਂ ਦਾ।
ਤੇ ਵਧੀਆ ਲੱਗਿਆ ਬਾਈ ਨਾਲ ਮਿਲ ਕੇ। ਅਸੀਂ ਅਰਦਾਸ ਕਰਦੇ ਆ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਪੰਜ ਤਖ਼ਤ ਸਾਹਿਬ ਦੀ ਜਿਹੜੀ ਯਾਤਰਾ ਸੰਪੂਰਨ ਕਰੇ ਤੇ ਬਾਈ ਸੁੱਖ ਸ਼ਾਂਤੀ ਨਾਲ ਘਰੇ ਪਹੁੰਚੇ।
ਹਾਂ, ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਧੀਆ ਲੱਗਿਆ ਬਾਈ।
ਹਾਂਜੀ ਵੀਰੇ, ਠੀਕ ਹੈ।
ਤੇ ਆ ਦਿਖਾਇਓ ਇੱਧਰ। ਲਓ ਜੀ, ਦੋ ਤਖ਼ਤ ਸਾਹਿਬ ਯਾਤਰਾ ਸੰਪੂਰਨ ਕਰ ਲਈ ਬਾਈ ਨੇ, ਤਿੰਨ ਰਹਿ ਗਏ, ਹੁਣ ਅਨੰਦਪੁਰ ਸਾਹਿਬ ਬਾਈ ਚੱਲੇ ਆ। ਤੇ ਇੱਥੇ ਬਾਈ ਅੱਜ ਸਾਡੇ ਇਲਾਕੇ ਵੱਲੇ ਆਏ ਸੀ, ਨਹਿਰ ਆ, ਨੀਲੋ ਇਲਾਕਾ ਸਾਡਾ ਪਤਾ ਹੀ ਆ, ਸਮਰਾਲੇ ਮਾਛੀਵਾੜੇ ਵੱਲੀ। ਤੇ ਅੱਜ ਕੁਦਰਤੀ ਜਦੋਂ ਕਰਮਾਂ 'ਚ ਹੁੰਦਾ ਕਿਸੇ ਨਾਲ ਮਿਲਣਾ, ਉਦੋਂ ਬੰਦਾ ਮਿਲ ਲੈਂਦਾ। ਤੇ ਬਾਈ ਓਕੇ, ਧੰਨਵਾਦ, ਮਿਹਰਬਾਨੀ।
ਓਕੇ ਵੀਰੇ, ਮਿਲਦੇ ਹਾਂ ਜੀ। ਠੀਕ ਓਕੇ ਵੀਰੇ।